ਸਰ, ਕੀ ਆ ਪੂਰਾ ਮਾਮਲਾ ਜਿਹੜੇ ਤੁਸੀਂ ਇਹ ਪਿਸਟਲ ਫੜਿਆ ਗਿਆ ਤੇ ਨਾਲ ਰੌਂਦ ਫੜਿਆ?
ਅੱਜ ਐਸਸੀ ਗੁਰਪ੍ਰੀਤ ਸਿੰਘ ਸਮੇਤ ਸਾਥੀ ਕਰਮਚਾਰੀਆਂ ਦੇ ਮਾਣਯੋਗ ਤੇ ਸਾਡੇ ਐਸਐਸਪੀ ਸਾਹਿਬ ਤੇ ਸਰਦਾਰ ਰਵਿੰਦਰ ਸਿੰਘ ਬਰਾੜ ਜੀ ਦੀ ਹਦਾਇਤਾਂ ਮੁਤਾਬਕ ਗਸ਼ਤ ਲਈ ਰਵਾਨਾ ਸੀਗੇ ਤੇ ਜਦ ਹਲੀਮਾ ਤੋਂ ਅੱਗੇ ਕਹਿੰਦੇ ਇਹਨਾਂ ਨੂੰ ਮੁਖਬਰੀ ਮਿਲੀ ਕਿ ਕੋਈ ਇੱਕ ਫਤਿਹ ਸਿੰਘ ਅਮ, ਅਮ, ਪੁੱਤਰ ਹਰਪ੍ਰੀਤ ਸਿੰਘ ਵਾਸੀ ਝੁਰੜਖੇੜਾ ਅਹ, ਹਾਲਬਾਗ ਧੌਲੀਪਾਲ ਥਾਣਾ ਹਨੂਮਾਨਗੜ੍ਹ ਰਾਜਸਥਾਨ, ਜੋ ਅਮ, ਦੇਸੀ ਪਿਸਤੌਲ ਲਿਆ ਕੇ ਮਤਲਬ ਕਿ ਅੱਗੇ ਗੁਰਪ੍ਰੀਤ ਸਿੰਘ ਪੁੱਤਰ ਅਮ, ਕਿ ਕਸ਼ਮੀਰ ਸਿੰਘ ਵਾਸੀ ਹੌਜ ਖਾਸ ਨੂੰ ਅਹ, ਦੇਣਾ ਤੇ ਜੇਕਰ ਮੌਕੇ ਤੇ ਰੇਡ ਕੀਤਾ ਜਾਵੇ ਤੇ ਦੋਨੋਂ ਕਾਬੂ ਆ ਸਕਦੇ ਆ।
ਜੀ। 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 ਜੀ।
ਜਿਸ ਤੇ ਐਸਆਈ ਗੁਰਪ੍ਰੀਤ ਸਿੰਘ ਸਮੇਤ ਸਾਥੀ ਕਰਮਚਾਰੀ ਨੇ ਮੌਕੇ ਤੇ ਰੇਡ ਕੀਤਾ ਤਾਂ ਅਹ, ਫਤਿਹ ਸਿੰਘ ਪਾਸੋਂ ਅਹ, ਇੱਕ ਪਿਸਤੌਲ ਦੇਸੀ ਕੱਟਾ ਅਤੇ ਗੁਰਪ੍ਰੀਤ ਸਿੰਘ ਪਾਸੋਂ ਦੋ ਅਹ, ਦੇਸੀ ਕਾਰਤੂਸ ਆਪਣੇ ਬਾਰਾਂ ਬੋਰ ਕਾਰਤੂਸ ਬਰਾਮਦ ਕੀਤੇ ਜੀ।
ਜੀ। ਜੀ ਸਰ, ਇਹਨਾਂ ਦੀ ਉਮਰ ਕੀ ਹੈ ਜੀ ਇਹਨਾਂ ਦੋਨਾਂ ਦੀ ਜੀ?
ਇੱਕ ਅਹ, ਗੁਰਪ੍ਰੀਤ ਸਿੰਘ ਤਾਂ ਬਾਲਗ ਹੈ ਜੀ, ਦੂਸਰੇ ਦੀ ਉਮਰ ਅਹ, ਥੋੜੀ ਘੱਟ ਹੈ ਜੀ।
ਠੀਕ ਹੈ ਜੀ। ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ?
ਬਸ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਕਰਾਂਗੇ ਵੀ ਇਹ ਪਿਸਤੌਲ ਕਿੱਥੋਂ ਲੈ ਕੇ ਆਏ ਤੇ ਇਹ ਅਗਲੀ ਛਾਣਬੀਣ ਜਾਰੀ ਰੱਖਾਂਗੇ।
ਜੀ ਸਰ, ਇੱਕ ਅਲੱਗ ਇਲਾਕੇ ਦੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਜਾਂ ਅਪੀਲ ਕਰਨੀ ਚਾਹੁੰਦੇ?
ਉਹਨਾਂ ਨੂੰ ਮੈਸੇਜ ਖਾਸ ਕਰਕੇ ਨਸ਼ੇ ਵਾਲੇ ਤੇ ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਵੀ ਆਪ ਤੋਂ ਆਪਣੀ ਆਦਤਾਂ ਸੁਧਾਰ ਲੈਣ, ਨਹੀਂ ਤਾਂ ਉਹਨਾਂ ਖਿਲਾਫ ਸਖਤੀ ਨਾਲ ਪੇਸ਼ ਆਇਆ ਜਾਵੇਗਾ।
ਜੀ, ਧੰਨਵਾਦ।